ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਚੱਕ ਬਖਤੂ, ਜ਼ਿਲ੍ਹਾ ਬਠਿੰਡਾ ਦੇ ਇੱਕ ਪਿੰਡ ਵਿੱਚ ਆਏ ਆ। ਇੱਥੇ ਤੁਹਾਨੂੰ ਘਰ ਦੇ ਹਾਲਾਤ ਦਿਖਾਉਣੇ ਆ ਕਿੱਡੇ ਮਾੜੇ ਆ, ਵੀ ਕਿਰਾਂ ਦਾ ਫੜ ਧੜਕੇ ਨੇ ਕਿਰਾਂ ਪੈਸੇ ਲਾ ਕੇ ਬੁਰਜੀਆਂ ਤਾਂ ਲਾਤੀਆਂ ਇਹਨਾਂ ਨੇ, ਤੇ ਵੀ ਪੈਸੇ ਦੀ ਥੋੜੀ ਜਿਹੀ ਹੋਰ ਜ਼ਿਆਦਾ ਲੋੜ ਆ। ਵੀ ਪਰਿਵਾਰ ਜਦੋਂ ਮੀਂਹ ਕਣੀ ਆਉਂਦਾ ਵੀ ਇਹ ਸਾਰਾ ਮਕਾਨ ਜਿਹੜਾ ਹੈਗਾ ਡਿੱਗਣ ਵਾਲਾ। ਜਦੋਂ ਵੀ ਕੋਈ ਮੀਂਹ ਕਣੀ ਆਉਂਦਾ ਜਾਂ ਕੋਈ ਹੋਰ ਕੁਦਰਤੀ ਆਫਤ ਆਉਂਦੀ ਹੈ ਤਾਂ ਇਹ ਨਾ ਪਰਿਵਾਰ ਗਵਾਂਢੀਆਂ ਦੇ ਪੈਣਾ ਪੈਂਦਾ ਇਹਨਾਂ ਨੂੰ। ਤੇ ਮੈਂ ਤੁਹਾਡੇ ਕੋਲੋਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤੇ ਜਿੰਨਾ ਹੋ ਸਕਿਆ ਪਰਿਵਾਰ ਨੂੰ ਆਪਾਂ ਇੱਕ ਕਮਰਾ ਪਾ ਕੇ ਦੇਣਾ ਇਹਨਾਂ ਨੂੰ। ਵੈਸੇ ਫਿਲਹਾਲ ਤਾਂ ਕੰਮ ਚੱਲ ਰਿਹਾ ਵੀ ਉਹ ਪੈਸੇ ਫੜ ਧੜ ਕੇ ਚੱਲ ਰਿਹਾ ਇਹਨਾਂ ਦਾ, ਤੇ ਵੀ ਛੱਤ ਹਲੇ ਇਹਨਾਂ ਨੇ ਕਾਨੇ ਵਾਲੀ ਪਾਈ ਹੈਗੀ। ਤੇ ਜਿੰਨਾ ਹੋ ਸਕੇ ਆਪਾਂ ਪਰਿਵਾਰ ਦੀ ਮਦਦ ਕਰਨੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਪਿੰਡ ਚੱਕ ਬਖਤੂ, ਜ਼ਿਲ੍ਹਾ ਬਠਿੰਡਾ। ਤੁਹਾਨੂੰ ਮੈਂ ਘਰ ਦੇ ਹਾਲਾਤ ਦਿਖਾਉਣ ਲੱਗਿਆ। ਆਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਫੜ ਧੜ ਕੇ ਪੈਸੇ ਜਿਹੜਾ ਸੀਗਾ ਉਹ ਕੇਰਾ ਕੰਮ ਚੱਲ ਰਿਹਾ ਇਹਨਾਂ ਦਾ, ਪਰ ਜਿਹੜੀ ਛੱਤ ਆ ਉਹ ਕਾਨੇ ਵਾਲੀ ਆ, ਤੁਸੀਂ ਦੇਖ ਸਕਦੇ ਹੋ। ਤੇ ਐਦਾਂ ਇਹਨਾਂ ਨੇ ਇਹ ਬੁਰਜੀਆਂ ਲਾ ਕੇ ਜਿਹੜਾ ਹੈਗਾ ਆਪਣਾ ਘਰ ਦੇ ਮੁਰੰਮਤ ਕਰੀ ਇੱਕ ਵਾਰ। ਆਹ ਫਲੱਸ਼ ਬਾਥਰੂਮ ਹੈ ਜੀ ਇਹਨਾਂ ਦਾ, ਤੇ ਆ ਬਜ਼ੁਰਗ ਨੇ। ਤੇ ਘਰ ਦੇ ਵਿੱਚ ਕੌਣ ਕੌਣ ਆ ਬਾਈ?
ਇਹਨਾਂ ਦਾ ਇੱਕ ਬੇਟਾ ਜੀ ਤੇ ਇੱਕ ਆਪ ਆ, ਦੋ ਹੀ ਜੀ ਹੈ ਜੀ।
ਅੱਛਾ, ਕੀ ਕੀ ਕੰਮ ਕਰਦੇ ਬਈ ਇਹ?
ਇਹ ਬੇਟ ਆਪ ਤਾਂ ਉਹ ਘਰਾਂ 'ਚ ਕੰਮ ਕਰਦੀ ਹੈ ਜੀ ਬਠਿੰਡੇ।
ਠੀਕ ਹੈ ਜੀ।
ਝਾੜੂ ਪੋਚੇ ਦਾ।
ਠੀਕ ਹੈ।
ਬੇਟਾ ਉਹ ਮਾੜਾ ਮੋਟਾ ਕੋਈ ਪੜਾਉਂਦਾ ਗਾ, ਉਹਦੀ ਵੀ ਥੋੜੀ ਹੈ ਸੈਲਰੀ, ਛੇ ਸੱਤ ਹਜ਼ਾਰ ਰੁਪਏ ਤੇ ਲੱਗਿਆ ਹੋਇਆ ਵਿਚਾਰਾ।
ਠੀਕ ਹੈ ਜੀ। ਸੋ ਸਭ ਨੂੰ ਬੇਨਤੀ ਕਰਦਾ, ਜਿੰਨਾ ਹੋ ਸਕੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਜਿੰਨਾ ਤੁਸੀਂ ਦਾਨ ਪੁੰਨ ਕਰ ਸਕਦੇ ਜ਼ਰੂਰ ਕਰਿਓ। ਆਪਾਂ ਇਹਨਾਂ ਨੂੰ ਇੱਕ ਛੱਤ ਪਵਾ ਕੇ ਦੇਣੀ ਹੈ ਤੇ ਤੁਹਾਡੇ ਸਹਿਯੋਗ ਨਾਲ ਹੀ ਸਾਰਾ ਕੰਮ ਹੋ ਸਕਦਾ। ਜੇ ਕੋਈ ਸਰਕਾਰੀ ਨੁਮਾਇੰਦੇ ਤੱਕ ਜਾਂ ਸੰਸਥਾਵਾਂ ਤੱਕ ਮੇਰੀ ਆਵਾਜ਼ ਪਹੁੰਚਦੀ ਆ ਤਾਂ ਪਰਿਵਾਰ ਨੂੰ ਜ਼ਰੂਰ ਮਿਲਿਓ। ਬਾਕੀ ਮੈਂ ਪਰਿਵਾਰ ਦਾ ਨੰਬਰ ਮੈਂਸ਼ਨ ਕਰ ਚੁੱਕਿਆ ਤੇ ਆ ਤੁਸੀਂ ਸੰਪਰਕ ਕਰ ਸਕਦੇ ਹੋ ਪਰਿਵਾਰ ਨਾਲ। ਧੰਨਵਾਦ ਜੀ।